ਹੜ੍ਹਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਪੂਰੀ ਤਬਾਹੀ ਮਚੀ ਹੋਈ ਹੈ ਤੇ ਦੂਜੇ ਪਾਸੇ ਉੱਥੇ ਹੀ ਕਈ ਪਾਸੇ ਰੈੱਡ ਅਲਰਟ ਕਰ ਦਿੱਤਾ ਗਿਆ ਹੈ। ਤੇ ਜਿਸ ਨੂੰ ਲੈ ਕੇ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਏਕੇ ਦੀ ਲੋੜ ਹੈ ਤੇ ਜਿਸ ਤੋਂ ਬਾਅਦ ਲਗਾਤਾਰ ਉੱਥੇ ਹੀ ਸਿਆਸਤਦਾਨ, ਕਈ ਸਿੱਖ ਜਥੇਬੰਦੀਆਂ ਵੀ ਜਿਹੜੀਆਂ ਕਿ ਪੰਜਾਬੀਆਂ ਦੇ ਹੱਕ ਦੇ ਵਿੱਚ ਉਤਰੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਉੱਥੇ ਹੀ ਕੌਮੀ ਇਨਸਾਫ ਮੋਰਚੇ 'ਚ ਬਾਬਾ ਰਾਜਾ ਰਾਜ ਸਿੰਘ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਪੰਜਾਬੀਆਂ ਦੇ ਹੱਕ ਦੇ ਵਿੱਚ ਇੱਕ ਜਿਹੜਾ ਕਿ ਸਿੱਖ ਜਥੇਬੰਦੀਆਂ ਨੂੰ ਅਪੀਲ ਕੀਤੀ ਹੈ। ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਅੱਜ ਸਿੱਖ ਕੌਮ ਨੂੰ ਅਤੇ ਉੱਥੇ ਹੀ ਪੰਜਾਬੀਆਂ ਨੂੰ ਤੇ ਸਾਰਿਆਂ ਨੂੰ ਏਕੇ ਦੀ ਲੋੜ ਹੈ ਤੇ ਹੜ੍ਹਾਂ ਦੇ ਕਾਰਨ ਕਿਸਾਨਾਂ ਦੀਆਂ ਫਸਲਾਂ ਵੀ ਜਿਹੜੀਆਂ ਕਿ ਕਾਫੀ ਉਹਨਾਂ ਨੂੰ ਨੁਕਸਾਨ ਪਹੁੰਚਿਆ ਹੈ। ਤੇ ਹੋਰ ਕੀ ਕੁਝ ਕਹਿਣਾ ਬਾਬਾ ਰਾਜਾ ਰਾਜ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕੌਮੀ ਇਨਸਾਫ ਮੋਰਚਾ ਚੰਡੀਗੜ੍ਹ 7 ਜਨਵਰੀ 2023 ਤੋਂ ਲਗਾਤਾਰ ਜਾਰੀ ਆ। ਖਾਲਸਾ ਜੀ, ਤੁਹਾਨੂੰ ਪਤਾ ਵੀ ਪੰਜਾਬ ਦਾ ਜਿਹੜਾ ਮਾਹੌਲ ਆ ਬਹੁਤ ਹੀ ਜਿਹੜਾ ਹੈਗਾ ਚਿੰਤਾਜਨਕ ਬਣਿਆ ਹੋਇਆ। ਉੱਪਰ ਹੜ੍ਹਾਂ ਦਾ ਮਾਹੌਲ ਆ, ਸਾਰੇ ਪਾਸੇ ਜਿਹੜਾ ਹੈਗਾ ਬਾਰਿਸ਼ ਲਗਾਤਾਰ ਹੋ ਰਹੀ ਆ। ਚੰਡੀਗੜ੍ਹ ਦੇ ਵਿੱਚ ਵੀ ਲਗਾਤਾਰ ਰਾਤ ਦਾ ਮੀਂਹ ਪੈਂਦਾ, ਹੁਣ ਥੋੜ੍ਹਾ ਜਿਹਾ ਕੁਛ ਰੁਕਿਆ, ਹਜੇ ਵੀ ਬੱਦਲ ਬਹੁਤ ਬਣੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ। ਜਿਹੜਾ ਮੋਰਚੇ ਦਾ ਹੈਗਾ ਲੱਗਿਆ ਹੋਇਆ, ਬਹੁਤ ਬੁਰੇ ਹਾਲਾਤ ਨੇ, ਜਾਣੀ ਸਾਰੀ ਇਕੱਲੇ ਇੱਥੇ ਹੀ ਨਹੀਂ, ਸਾਰੇ ਪੰਜਾਬ ਦੇ ਵਿੱਚ ਬੁਰੇ ਹਾਲਤ ਨੇ। ਜਿਹੜਾ ਦੁਆਬਾ ਏਰੀਆ, ਉਹ ਮਾਝਾ ਵਾ ਜਿਹੜਾ ਸਾਰੀ ਹੜ੍ਹਾਂ ਦੇ ਵਿੱਚ ਡੁੱਬਿਆ ਹੋਇਆ। ਹੋਰ ਵੀ ਪਾਣੀ ਲਗਾਤਾਰ ਦਿਨ ਵੱਧ ਰਿਹਾ। ਮਾਲਵੇ ਦੇ ਵਿੱਚ ਵੀ ਕਈ ਥਾਵੇਂ, ਇੱਧਰ ਫਿਰੋਜ਼ਪੁਰ ਵੱਲ ਹੋਰ ਥਾਵਾਂ 'ਤੇ ਜਿਹੜਾ ਹੈਗਾ ਹੜ੍ਹਾਂ ਦੇ ਹਾਲਾਤ ਬਣੇ ਹੋਏ ਨੇ। ਪਾਣੀ ਵੀ ਇੰਨਾ ਜ਼ਿਆਦਾ ਆ ਬਾਰਿਸ਼ ਦਾ ਕਿ ਸਾਰੇ ਪੰਜਾਬ ਦੇ ਵਿੱਚ ਹੜ੍ਹਾਂ ਦੇ ਹਾਲਾਤ ਬਣੇ ਹੋਏ ਨੇ। ਬਹੁਤ ਜਿੱਥੇ ਜਿੱਥੇ ਸਾਰੀ ਸੰਗਤ ਨੂੰ ਬੇਨਤੀ ਹੈ, ਜਿੱਥੇ ਜਿੱਥੇ ਵੀ ਗੁਰੂ ਸਾਹਿਬ ਦੀ ਕਿਰਪਾ ਬਚਤ ਆ, ਉੱਥੇ ਮਾਲਵੇ ਦੇ ਵਿੱਚੋਂ ਬਹੁਤ ਵੀਰ ਜਿਹੜੇ ਹੈਗੇ ਆਪ ਮੁਹਾਰੇ ਟਰਾਲੀਆਂ ਭਰ ਕੇ ਰਾਸ਼ਨਾਂ ਵਾਸਤਾਂ ਨੂੰ ਜਾ ਰਹੇ ਨੇ। ਸਾਰੀਆਂ ਸੰਸਥਾਵਾਂ ਜਿੰਨੀਆਂ ਵੀ ਨੇ ਪੰਜਾਬ ਦੇ ਵਿੱਚ, ਦੇਖੋ ਜਦੋਂ ਸਾਡੀ ਹੋਂਦ ਦੀ ਗੱਲ ਆਉਂਦੀ ਆ, ਪੰਜਾਬ ਨੂੰ ਬਚਾਉਣ ਦੀ ਗੱਲ ਹੁੰਦੀ ਆ, ਫਿਰ ਅਸੀਂ ਆਪ ਮੁਹਾਰੇ ਤੁਰਦੇ ਹਾਂ। ਸਾਨੂੰ ਤੁਰਨਾ ਚਾਹੀਦਾ ਸਾਰੇ ਧਾਰਮਿਕ ਰਾਜਨੀਤਿਕ ਲੀਡਰਾਂ ਨੂੰ, ਸਿੰਗਰਾਂ ਨੂੰ, ਵੀਰਾਂ ਨੂੰ, ਜਿੰਨੇ ਵੀ ਫਿਲਮੀ ਅਦਾਕਾਰ ਨੇ ਜਾਂ ਹੋਰ ਸਾਰੇ ਇਸ ਪਾਸੇ ਵੱਲ ਤੁਰਨ। ਸਭ ਨੂੰ ਜਿਹੜਾ ਹੈਗਾ ਅਸੀਂ ਬੇਨਤੀ ਅਪੀਲ ਕਰਦੇ ਹਾਂ ਦਲ ਪੰਥ ਵੱਲੋਂ ਵੀ ਸਾਰੇ ਉੱਥੇ ਆਪੋ ਆਪਣਾ ਰਾਸ਼ਨ ਲੈ ਕੇ ਪਹੁੰਚੋ। ਉਹਨਾਂ ਵੀਰਾਂ ਦੀ ਜਿਹੜੇ ਹੜ੍ਹ ਦੇ ਵਿੱਚ ਜਿਨ੍ਹਾਂ ਦਾ ਬਹੁਤ ਵੱਡਾ ਭਾਰੀ ਫਸਲਾਂ ਦਾ ਵੀ ਨੁਕਸਾਨ ਹੋਇਆ, ਜਿਨ੍ਹਾਂ ਦਾ ਮਾਲ ਡੰਗਰ ਦਾ ਨੁਕਸਾਨ ਹੋਇਆ, ਘਰ ਵੀ ਡਿੱਗ ਪਏ ਗਰੀਬ ਲੋਕਾਂ ਦੇ, ਉਹ ਕਿੱਥੇ ਜਾਣ ਹੁਣ? ਉਹਨਾਂ ਦੀ ਮਦਦ ਕਰਨਾ ਸਾਡਾ ਫਰਜ਼ ਬਣਦਾ। ਅਸੀਂ ਤਾਂ ਜਦੋਂ ਕਿਤੇ ਬਾਹਰਲੇ ਸੂਬਿਆਂ ਦੇ ਵਿੱਚ, ਕਿਸੇ ਕੰਟਰੀ ਦੇ ਵਿੱਚ ਕੋਈ ਆਫਤ ਆਉਂਦੀ ਹੈ, ਕਰੋਨਾ ਆ ਜੇ, ਕੋਈ ਜੰਗ ਲੱਗ ਜੇ, ਕੋਈ ਜਿਹੜੇ ਹੜ੍ਹਾਂ ਦੀ ਸਥਿਤੀ ਹੋ ਜੇ, ਅਸੀਂ ਉੱਥੇ ਵੀ ਪਹੁੰਚ ਕੇ ਉਹਨਾਂ ਦੀ ਮਦਦ ਕਰਦੇ ਹਾਂ। ਤਾਂ ਸਾਡੇ ਆਪਣੇ ਭਰਾ ਨੇ, ਉੱਥੋਂ ਕਾਫਲਾ ਬੰਨੋ ਤੁਰੋ ਉਹਨਾਂ ਵੀਰਾਂ ਵਾਸਤੇ, ਪੰਜਾਬ ਦੇ ਜਾਇਆਂ ਵਾਸਤੇ ਜਿਹੜੇ ਅੱਜ ਜਿਨ੍ਹਾਂ ਦਾ ਨੁਕਸਾਨ ਹੋ ਰਿਹਾ, ਜਿਹੜੇ ਬੁਰੇ ਹਾਲਾਤਾਂ ਦੇ ਵਿੱਚ ਫਸੇ ਹੋਏ ਨੇ। ਸਾਡੇ ਕੋਲੇ ਵੀ ਜਿਹੜੇ ਹਰਿਆਣੇ ਦੇ ਵਿੱਚੋਂ ਬਹੁਤ ਫੋਨ ਆਏ, ਬਾਹਰੋਂ ਵੀ ਭਾਈ ਸੰਦੀਪ ਸਿੰਘ ਹੋਣੀ, ਉਹਨਾਂ ਨੇ ਵੀ ਦਲ ਪੰਥ ਦੇ ਨਾਂ 'ਤੇ ਜਿਹੜਾ ਹੈਗਾ ਇੱਕ ਫੰਡ ਇਕੱਠਾ ਕੀਤਾ, ਉਹ ਵੀ ਅਸੀਂ ਹੜ੍ਹ ਪੀੜਤਾਂ ਵਾਸਤੇ ਭੇਜ ਰਹੇ ਹਾਂ। ਭਾਈ ਸਰਬਜੀਤ ਸਿੰਘ ਜੀ ਮਲੋਆ MP ਨੇ ਜਿਹੜੇ, ਉਹਨਾਂ ਨਾਲ ਗੱਲਬਾਤ ਹੋਈ ਸੀ, ਹਰਿਆਣੇ ਤੋਂ ਫੋਨ ਆਇਆ ਸੀ ਦੀਪਕ ਫੌਜੀ ਜੀ ਹੋਣੀ, ਉਹਨਾਂ ਨੇ ਵੀ ਕੁਛ ਜਿਹੜਾ ਆਪਣਾ ਬਣਦਾ ਯੋਗਦਾਨ ਪਾਇਆ ਹੜ੍ਹ ਪੀੜਤਾਂ ਵਾਸਤੇ। ਸਾਰਿਆਂ ਦਾ ਧੰਨਵਾਦ ਆ। ਹਰਿਆਣੇ ਵਾਲੇ ਵੀਰ ਵੀ ਤੁਰੇ ਹੋਏ ਨੇ। ਹਰਿਆਣੇ ਦੇ ਵਿੱਚੋਂ ਵੀ ਬਹੁਤ ਸਾਰੀਆਂ ਸੰਗਤਾਂ ਨੇ ਜਿਹੜੀਆਂ ਉਹ ਹੜ੍ਹਾਂ ਵਾਸਤੇ ਮਦਦ ਕਰ ਰਹੀਆਂ ਨੇ। ਸਰਬਜੀਤ ਸਿੰਘ MP ਨੂੰ ਉਹਨਾਂ ਦਾ ਫੰਡ ਪਹੁੰਚਾਇਆ ਗਿਆ ਤੇ ਇੱਕ ਦੋ ਦਿਨਾਂ ਦੇ ਵਿੱਚ ਜਿਹੜੀ ਹੈਗੀ ਬਾਹਰੋਂ ਰਾਸ਼ੀ ਆਉਣੀ ਆ, ਦਲ ਉੱਥੇ ਸਿੰਘ ਬੈਠੇ ਜਿਹੜੇ, ਉਹਨਾਂ ਨੇ ਮਾਇਕ ਸਹਾਇਤਾ ਹੜ੍ਹਾਂ ਵਾਸਤੇ ਭੇਜਣੀ ਆ। ਉਹ ਭਾਈ ਸਰਬਜੀਤ ਸਿੰਘ ਉਹਨਾਂ ਨਾਲ ਗੱਲ ਹੋ ਗਈ ਆ, ਉਹਨਾਂ ਦੇ ਜਿਹੜਾ ਹੈਗਾ ਫੰਡ ਖਾਤਾ ਉਹਦੇ ਵਿੱਚ ਪਹੁੰਚਾਈ ਜਾਊਗੀ। ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ, ਆਓ ਆਪਾਂ ਵੱਧ ਚੜ੍ਹ ਕੇ ਉਹਨਾਂ ਵੀਰਾਂ ਦਾ ਮਦਦ ਕਰੀਏ ਜਿਹੜੇ ਇਹਦੇ ਹਾਲਾਤ ਬਹੁਤ ਨਾਜ਼ੁਕ ਬਣ ਚੁੱਕੇ ਨੇ। ਹਜੇ ਤਾਂ ਪਾਣੀ ਦਿਨੋਂ ਦਿਨ ਚੜ੍ਹ ਰਿਹਾ, ਘਟਣ ਦਾ ਨਾਂ ਨਹੀਂ ਲੈ ਰਿਹਾ। ਤੇ ਅੱਜ ਸਤਲੁਜ ਦਾ ਵੀ ਦੇਖੀ ਜਾਂਦੇ ਸੀ ਟੁੱਟਿਆ ਵਾ ਬੰਨ੍ਹ, ਪਤਾ ਨਹੀਂ ਕਿੱਥੇ ਕਿੱਥੇ ਹਜੇ ਮਾਰ ਝੱਲਣੀ ਪੈਣੀ ਸਾਨੂੰ। ਪੰਜਾਬ ਹੀ ਇਹਨਾਂ ਸਾਨੂੰ ਜਦੋਂ ਪੰਜਾਬ ਦਾ ਪਾਣੀ ਲੈਣਾ ਹੁੰਦਾ, ਕੋਈ ਨਹੀਂ ਲੈਂਦਾ ਹੈਗਾ। ਰੌਲਾ ਪਾਉਂਦੇ ਨੇ, ਸਾਨੂੰ ਪੰਜਾਬ ਦਾ ਪਾਣੀ ਦਿਓ, ਅਸੀਂ ਉਹਨਾਂ ਦੇ ਅਧਿਕਾਰ ਨੇ।